ਜਿਹੜੇ ਤੁਹਾਡੇ ਅੱਠ ਸੌ ਉਨੱਤੀ।
ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ। ਪੰਜਾਬ ਦਾ ਬਜਟ ਅੱਜ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ। ਬਜਟ ਤੋਂ ਬਾਅਦ ਲੋਕਾਂ ਨੂੰ ਜ਼ਿਆਦਾਤਰ ਹੁੰਦਾ ਕਿ ਸਾਨੂੰ ਸਿਹਤ ਸਹੂਲਤਾਂ ਕਿਵੇਂ ਦੀਆਂ ਮਿਲਣਗੀਆਂ, ਸਿਹਤ ਸਹੂਲਤਾਂ ਨੂੰ ਲੈ ਕੇ ਸਾਡਾ ਬਜਟ ਕਿਵੇਂ ਦਾ ਰਹੇਗਾ। ਡਾਕਟਰ ਬਲਬੀਰ ਸਿੰਘ ਸਾਡੇ ਨਾਲ ਨੇ, ਸਿਹਤ ਮੰਤਰੀ। ਡਾਕਟਰ ਸਾਹਿਬ, ਲੋਕਾਂ ਨੂੰ ਅ, ਸਿਹਤ ਸਹੂਲਤਾਂ ਤੋਂ ਬਹੁਤ ਅ, ਉਮੀਦਾਂ ਹੁੰਦੀਆਂ ਨੇ ਕਿ ਬਜਟ ਦੇ ਵਿੱਚ ਸਾਡੇ ਲਈ ਕੀ ਕੁਝ ਖਾਸ ਰਹੇਗਾ, ਕੀ ਕੁਝ ਖਾਸ ਅ, ਪੰਜਾਬ ਦੇ ਆਮ ਲੋਕਾਂ ਲਈ ਰਹੇਗਾ ਇਸ ਵਾਰ?
ਮੈਂ ਕਹਿੰਦਾ ਜੀ, ਖਾਸ ਤਾਂ ਇਹੀ ਆ, ਆਲਰੇਡੀ ਹੋ ਚੁੱਕਿਆ ਹੈ ਬਜਟ ਤੋਂ ਪਹਿਲਾਂ। ਜਿਹੜੇ ਤੁਹਾਡੇ ਅੱਠ ਸੌ ਉਨੱਤੀ aam admi clinic, ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈ ਫ੍ਰੀ ਮਿਲ ਰਹੀ ਆ। ਇੱਕ ਕਰੋੜ ਦਸ ਲੱਖ ਲੋਕਾਂ ਨੇ aam admi clinic 'ਚ ਇਲਾਜ ਕਰਾਇਆ। ਪਚਵੰਜਾ ਪਰਸੈਂਟ ਔਰਤਾਂ, ਅਠਾਰਾਂ ਪਰਸੈਂਟ ਬੱਚੇ ਆ ਔਰ ਵੀਹ ਪਰਸੈਂਟ ਜਿਹੜੇ ਬਜ਼ੁਰਗ ਆ, ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਸੀ ਦਵਾਈ ਲੈਣ 'ਚ, ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਪ੍ਰਾਇੋਰਟੀ ਦਿੱਤੀ ਜਾ ਰਹੀ ਆ ਔਰ ਲੋਕਾਂ ਨੂੰ ਬਹੁਤ ਫਾਇਦੇ। ਔਰ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈਆਂ ਫ੍ਰੀ ਹੈ, ਐਕਸਰੇ, ਅਲਟਰਾਸਾਊਂਡ ਹੋ ਰਹੇ ਆ। ਜਿਹੜੇ ਸਾਡੇ ਵੱਡੇ ਹਸਪਤਾਲ ਆ, ਮੈਡੀਕਲ ਕਾਲਜ ਆ, ਉੱਥੇ brain surgery, heart surgery, cancer ਦਾ ਇਲਾਜ ਹੋ ਰਿਹਾ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਰੈਵੋਲੂਸ਼ਨ, ਕ੍ਰਾਂਤੀਕਾਰੀ ਚੇਂਜਸ, ਜਿਹੜੇ ਬਦਲਾਅ ਆ ਸਿਹਤ ਮਹਿਕਮੇ 'ਚ ਹੋਏ ਆ ਔਰ ਇਹ ਸਾਡਾ ਇਸੇ ਤਰ੍ਹਾਂ ਚੱਲਦਾ ਰਹੇਗਾ। ਹੋਰ ਬਿਹਤਰ ਕਰਾਂਗੇ ਇਹਨਾਂ ਨੂੰ। ਸੁਪਰ ਸਪੈਸ਼ਲਟੀ ਹਸਪੀਟਲ ਬਣਨੇ ਸ਼ੁਰੂ ਹੋ ਗਏ ਆ, ਮੋਹਾਲੀ 'ਚ ਬਣ ਗਿਆ, ਕੈਂਸਰ ਹਸਪੀਟਲ ਫਾਜ਼ਿਲਕਾ 'ਚ ਬਣ ਰਿਹਾ, ਅੰਮ੍ਰਿਤਸਰ ਮੈਡੀਕਲ ਕਾਲਜ 'ਚ ਬਣ ਰਿਹਾ, ਮੁੱਲਾਂਪੁਰ 'ਚ ਬਣ ਗਿਆ। ਸੋ ਕੁੱਲ ਮਿਲਾ ਕੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਆ, ਜਿਹੜੇ ਆਊਟ ਆਫ ਪਾਕਟ ਐਕਸਪੈਂਸਸ, ਜੇ ਉਹ ਬਿਮਾਰ ਹੋ ਜਾਂਦੇ ਸੀ ਆਪਣੇ ਕੋਲੋਂ, ਛੇ ਸੌ ਪੰਜਾਹ ਕਰੋੜ ਰੁਪਏ ਦਾ ਬੈਨੀਫਿਟ ਹੋ ਚੁੱਕਿਆ। ਇਹ ਵਧੂਗਾ ਆਉਣ ਵਾਲੇ ਦਿਨਾਂ ਦੇ ਵਿੱਚ।
ਕੈਂਸਰ ਨੂੰ ਲੈ ਕੇ ਕੋਈ ਅਵੇਅਰਨੈਸ ਵੀ ਤੁਹਾਡੇ ਵੱਲੋਂ ਅ, ਕੀਤੀ ਜਾਵੇਗੀ ਲੋਕਾਂ ਨੂੰ?
ਅਵੇਅਰਨੈਸ ਤੁਸੀਂ ਕਰ ਰਹੇ ਹੋ ਜੀ ਮੀਡੀਆ ਵਾਲੇ ਹੋਰ ਇਸ ਤੋਂ ਬਾਅਦ ਮੀਡੀਆ ਤੁਸੀਂ ਕਰਨੀ ਅਵੇਅਰਨੈਸ, ਤੁਸੀਂ ਕਰੋ ਜੀ, ਅਸੀਂ ਤਾਂ ਕਰਨੀ ਹੈ ਜੀ, ਕਰਾਂਗੇ।
ਕਿਉਂਕਿ ਅੱਛਾ, ਇਹ ਜ- ਜੇਕਰ ਗੱਲ ਕੀਤੀ, ਤੁਸੀਂ ਦਵਾਈਆਂ ਦੀ ਗੱਲ ਕੀਤੀ ਹੈ ਕਿ ਦਵਾਈਆਂ ਹਸਪਤਾਲ ਦੇ ਅੰਦਰੋਂ ਮਿਲਦੀਆਂ ਨੇ, ਪਰ ਬਹੁਤ ਸਾਰੇ ਹਸਪਤਾਲ ਅਸੀਂ ਵੀ ਦੇਖੇ ਆ, ਲੋਕ ਵੀ ਦੇਖਦੇ ਆ, ਸ਼ਿਕਾਇਤ ਵੀ ਕਰਦੇ ਨੇ ਕਿ ਦਵਾਈਆਂ ਬਾਹਰੋਂ ਲਿਖ ਕੇ ਦਿੰਦੇ ਆ। ਇਸ ਨੂੰ ਲੈ ਕੇ ਕੋਈ ਸਖਤੀ ਵਰਤੀ ਜਾਵੇਗੀ ਡਾਕਟਰ ਸਾਹਿਬ?
ਬਿਲਕੁਲ ਵਰਤੀ ਜਾ ਜਾਊਗੀ ਨਹੀਂ, ਵਰਤੀ ਜਾ ਰਹੀ ਹੈ। ਕੋਈ ਦੋ ਚਾਰ ਪੰਜ ਪਰਸੈਂਟ ਬੰਦੇ ਹੁੰਦੇ ਆ, ਉਹ ਹਰ ਮਹਿਕਮੇ ਦੇ ਵਿੱਚ, ਚਾਹੇ ਤੁਹਾਨੂੰ ਕੋਈ ਇੱਕ ਦੋ ਮਾੜੇ ਟੀਚਰਸ ਵੀ ਮਿਲ ਜਾਣਗੇ, ਇੱਕ ਦੋ ਮਾੜੇ ਡਾਕਟਰਸ ਵੀ ਮਿਲ ਜਾਣਗੇ, ਇੱਕ ਦੋ ਮਾੜੇ ਪੱਤਰਕਾਰ ਵੀ ਮਿਲ ਜਾਣਗੇ। ਹੁੰਦਾ ਕੋਈ ਇੱਕ ਅੱਧਾ ਜਿਹੜਾ ਮਤਲਬ ਉਹ ਕਰਦੇ ਆ ਜਾ ਕੇ, ਜੇ ਕਿਤੇ ਡੈਥ ਹੋ ਜਾਏ ਉੱਥੇ ਪਹੁੰਚ ਜਾਂਦੇ ਆ ਕਈ ਪੱਤਰਕਾਰ ਵੀ, ਆਹ ਤੁਹਾਡਾ ਵੀ ਦੱਸੋ ਵੀ ਹੁਣ ਕਿਵੇਂ ਕੀ ਹਿਸਾਬ ਕਿਤਾਬ ਹੈ।
ਨਹੀਂ, ਠੀਕ ਹੈ, ਹਰ ਜਗ੍ਹਾ ਹੀ ਹੁੰਦੇ ਆ ਲੋਕ।
ਇਹ ਹਰ ਥਾਂ ਤੇ ਹੁੰਦੇ ਆ, ਇਹ ਇਹ ਕੁਦਰਤ ਦਾ ਕਾਨੂੰਨ ਹੈ। ਹਾਂ, ਕੁਦਰਤ ਦਾ ਕਾਨੂੰਨ ਹੈ ਜੀ।
ਅੱਛਾ ਡਾਕਟਰ ਸਾਹਿਬ, ਅ, ਕਿਵੇਂ ਦੇਖਦੇ ਹੋ, ਕਈ ਵਾਰੀ ਇਹ ਵੀ ਹੁੰਦਾ ਕਿ ਮੈਂ ਆਪਣੇ ਅ, ਮਹਿਕਮੇ ਦੇ ਵਿੱਚ ਇਹ ਵਧੀਆ ਕਰਨਾ, ਇਹ ਕਮੀਆਂ ਰਹਿ ਗਈਆਂ, ਉਹ ਕੁਝ ਕਮੀਆਂ ਵੀ ਤੁਹਾਨੂੰ ਲੱਗਦੀਆਂ ਨੇ ਕਿ ਹੈਗੀਆਂ ਮਹਿਕਮੇ ਦੇ ਵਿੱਚ ਹਸਪੀਟਲਸ ਨੂੰ ਲੈ ਕੇ ਜਾਂ ਅ, ਅਫਸਰਾਂ ਨੂੰ ਲੈ ਕੇ?
ਤੁਸੀਂ ਜਿਹਨੂੰ ਕਮੀਆਂ ਕਹਿੰਦੇ, ਮੈਂ ਉਹਨੂੰ ਟੀਥਿੰਗ ਟਰਬਲਸ ਕਹਿੰਦਾ, ਟੀਥਿੰਗ ਟਰਬਲਸ। ਜਦੋਂ ਵੀ ਤੁਸੀਂ ਕੋਈ ਚੇਂਜ ਲੈ ਕੇ ਆਓਗੇ, ਬਹੁਤ ਮਤਲਬ ਰੈਵੋਲੂਸ਼ਨਰੀ ਚੇਂਜ ਲੈ ਕੇ ਆਓਗੇ, ਕੁਝ ਲੋਕ ਉਹਨੂੰ ਰੈਜ਼ਿਸਟ ਕਰਨਗੇ, ਕੁਝ ਲੋਕ ਉਹਨੂੰ ਖਰਾਬ ਕਰਨ ਦੀ, ਸੈਬੋਟਾਜ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਉਹ ਲੋਕ ਵੀ, ਉਹ ਵੀ ਰੱਬ ਨੇ ਬਣਾਏ ਹੋਏ, ਰੱਬ ਦੇ ਬੰਦੇ, ਉਹ ਵੀ ਕੋਈ ਗੱਲ ਨਹੀਂ, ਉਹਨਾਂ ਨਾਲ ਵੀ ਡੀਲ ਕਰ ਲਾਂਗੇ।
ਅੱਛਾ, ਅ, ਕਿਵੇਂ ਦੇਖਦੇ ਹੋ ਕਿ ਹੁਣ ਅ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਨੁਹਾਰ ਹੋਰ ਬਦਲੀ ਜਾਵੇਗੀ, ਵੱਡੀ ਵਧੀਆ ਤਕਨੀਕ ਹੀ ਲੈ ਕੇ ਆਓ ਸਿਹਤ ਮਹਿਕਮੇ ਦੇ ਵਿੱਚ?
ਹਾਂ, ਦੇਖੋ, ਤੁਹਾਨੂੰ ਜਿਹੜੀਆਂ ਰੈਵੋਲੂਸ਼ਨਰੀ ਚੇਂਜਸ ਹੋ ਰਹੀਆਂ, ਪਹਿਲਾਂ ਤੁਸੀਂ ਇਹ ਦਿਖਾਓ। ਤੁਸੀਂ ਜੇ ਕੋਈ ਤੁਹਾਡੇ ਕੋਲ ਸੁਜੈਸ਼ਨ ਹੈ, ਮੈਂ ਤੁਹਾਨੂੰ ਕਹਿ ਰਿਹਾ primary care, secondary care, tertiary care, ਆਹ ਜਿਹੜੀ ਫਰਿਸ਼ਤੇ ਸਕੀਮ ਹੈ ਤੁਹਾਡੀ, ਸੜਕ ਸੜਕ ਸੁਰੱਖਿਆ ਫੋਰਸ ਹੈ, ਇਹਨਾਂ ਦੀ ਆਪਸ ਦੇ ਵਿੱਚ ਅਸੀਂ ਮੈਰਿਜ ਕਹਿੰਦੇ, ਅਸੀਂ ਮੈਰਿਜ ਕਰਵਾਈ ਇਹਨਾਂ ਦੀ, ਔਰ ਇਹਦੇ ਨਾਲ ਸਾਡਾ ਜਿਹੜਾ ਹੈਗਾ ਪੰਜ ਮਿੰਟ ਦੇ ਵਿੱਚ ਲੋਕਾਂ ਨੂੰ ਮੈਡੀਕਲ ਏਡ ਮਿਲ ਰਹੀ ਆ। ਤੇ ਸੋਚਿਆ ਸੀ ਕਦੇ? ਕ੍ਰਾਂਤੀਕਾਰੀ ਚੇਂਜ ਹੈ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਆਉਣਗੀਆਂ, ਤੁਹਾਡੇ ਨਾਲ ਸਾਰੀਆਂ ਡਿਸਕਸ ਕਰਾਂਗੇ।
ਠੀਕ ਹੈ, ਬਿਲਕੁਲ। ਅ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣਾਂ ਦਾ ਕਹਿਣਾ ਹੈ ਕਿ ਰੈਵੋਲੂਸ਼ਨਰੀ ਚੇਂਜਸ ਜਿਹੜੀਆਂ ਨੇ ਉਹ ਇਸ ਵਕਤ ਪੰਜਾਬ ਦੇ ਵਿੱਚ ਆ ਵੀ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਤੱਕ ਵੀ ਆਉਂਦੀਆਂ ਰਹਿਣਗੀਆਂ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.